ਫਗਵਾੜਾ ਸ਼ਹਿਰ ਵਿੱਚ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਹੀ ਇਜ਼ਾਫਾ ਹੋ ਰਿਹਾ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਅਜਿਹਾ ਹੀ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਅਰੋੜਿਆ ਤਲਾਬ ਮਿਲ ਗੇਟ ਫਗਵਾੜਾ ਤੋਂ, ਜਿੱਥੇ ਕਿ ਘਰ ਦੇ ਬਾਹਰ ਖੜ੍ਹੀ ਵਰਨਾ ਕਾਰ ਨੂੰ ਰਾਤ ਦੋ ਵਜੇ ਦੇ ਕਰੀਬ ਚੋਰ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਬਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਗੱਡੀ ਚੋਰੀ ਹੋਣ ਦਾ ਉਸ ਸਮੇਂ ਪਤਾ ਲੱਗਾ ਜਦੋਂ ਉਹਨਾਂ ਦੇ ਫੋਨ ਤੇ ਟੋਲ ਪਲਾਜ਼ਾ ਵਾਲਿਆਂ ਦਾ ਮੈਸੇਜ ਆਇਆ। ਉਹਨਾਂ ਦੱਸਿਆ ਕਿ ਸੀਸੀਟੀਵੀ ਮੁਤਾਬਕ ਉਹਨਾਂ ਦੀ ਗੱਡੀ ਟੋਲ ਪਾਰ ਕਰਕੇ ਰਾਜਸਥਾਨ ਵਾਲੀ ਸਾਈਡ ਗਈ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੀ ਗੱਡੀ ਉਹਨਾਂ ਨੂੰ ਵਾਪਸ ਦਵਾਈ ਜਾਵੇ। ਜ਼ਿਕਰਯੋਗ ਹੈ ਕਿ ਫਗਵਾੜਾ ਸ਼ਹਿਰ ਵਿੱਚ ਕਾਰਾਂ ਚੋਰੀ ਹੋਣ ਦੀਆਂ ਕਈ ਵਾਰਦਾਤਾਂ ਵਾਪਰ ਚੁੱਕੀਆਂ ਨੇ। ਲੋੜ ਹੈ ਪੁਲਿਸ ਨੂੰ ਇਸ ਵੱਲ ਖਾਸ ਧਿਆਨ ਦੇਣ ਦੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਮਾਮਲਾ ਕੀ ਹੈ ਜੀ ਭੈਣ ਜੀ?
ਵੀਰ ਜੀ, ਸਾਡੀ ਨਾ ਗੱਡੀ ਚੋਰੀ ਹੋ ਗਈ ਰਾਤੀ ਦੋ ਕੁ ਵਜੇ ਦੇ ਕਰੀਬ ਗੱਡੀ ਚੋਰੀ ਹੋਈ ਸਾਡੀ।
ਹਮ, ਕਿਹੜੇ ਰੰਗ ਦੀ ਹੈ ਗੱਡੀ?
ਸਿਲਵਰ ਕਲਰ ਦੀ ਹੈ ਜੀ।
ਕੋਈ ਨੰਬਰ ਪਲੇਟ?
ਹਾਂਜੀ, ਵਰਨਾ ਗੱਡੀ ਹੈ ਜੀ, ਪੀ ਬੀ ਦਸ ਸੀ ਐਲ ਜ਼ੀਰੋ ਜ਼ੀਰੋ ਪੰਦਰਾਂ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ?
ਵੀਰ ਜੀ, ਸਾਨੂੰ ਨਾ ਰਾਤੀ ਮੈਸੇਜ ਆਇਆ ਜਦੋਂ ਉਹਨੇ ਨਾ ਮਤਲਬ ਕਿ ਟੋਲ ਕ੍ਰੋਸ ਕੀਤਾ ਅਤੇ ਸਾਨੂੰ ਸਵੇਰੇ ਮੈਸੇਜ ਆਇਆ ਗੱਡੀ ਦਾ ਕਿ ਇਹ ਟੋਲ ਕ੍ਰੋਸ ਕੀਤੀ ਆ। ਕੋਰੀਆਂ ਦਾ ਕੀਤਾ ਸੀਗਾ ਅਤੇ ਰਾਜਸਥਾਨ ਵੱਲ ਗਈ ਆ ਸਾਡੀ ਗੱਡੀ।
ਕੋਈ ਮਾਡਲ ਵਗੈਰਾ ਪਤਾ ਕੁਛ?
ਹਾਂਜੀ, ਨੌ ਸੀਗਾ ਜੀ।
ਦੋ ਹਜ਼ਾਰ ਨੌ।
ਹਾਂਜੀ।
ਅਤੇ ਸੀ ਸੀ ਟੀ ਕੈਮਰੇ 'ਚ ਕੋਈ ਆਏ?
ਹਾਂਜੀ ਵੀਰ ਜੀ, ਉਹ ਮਤਲਬ ਕਿ ਥੋੜ੍ਹਾ ਅਸੀਂ ਟੋਲ ਪਲਾਜ਼ੇ ਤੋਂ ਕਿਸੇ ਨੂੰ ਕਹਿ ਕੇ ਕਰਵਾਇਆ ਹੈਗਾ ਆ। ਨ- ਆਈ ਆ ਗੱਡੀ ਦੀਆਂ ਪਿਕ ਵੀ ਹੈਗੀਆਂ ਆ, ਉਹਦੀ ਬੰਦੇ ਦੀ ਫੋਟੋ ਵੀ ਆਈ ਆ, ਤੁਸੀਂ ਉਹਨੂੰ ਐਡ ਕਰ ਸਕਦੇ ਆ ਵਿੱਚ।
ਜਦੋਂ ਆਪਾਂ ਇੱਥ ਇੱਥੋਂ ਆਪਣੀ ਤੁਹਾਡੀ ਗੱਡੀ ਚੱਕ ਹੋਈ ਆ, ਕੋਈ ਉਸ ਕੈਮਰੇ ਦੇ ਵਿੱਚ ਕੋਈ ਸੀ ਸੀ ਟੀ ਕੈਮਰੇ ਕੋਈ ਨੇੜੇ ਤੇੜੇ ਲੱਗੇ ਹੋਣ ਚੱਕਦਿਆਂ ਦੀ ਕੋਈ?
ਹਾਂਜੀ। ਨਹੀਂ ਵੀਰ ਜੀ, ਨਹੀਂ, ਉੱਥੇ ਕੁਛ ਨਹੀਂ ਆਇਆ ਜੀ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਅਸੀਂ ਐਫ ਆਈ ਆਰ ਕਰਵਾਈ ਹੈ ਜੀ।
ਅਤੇ ਪੁਲਿਸ ਆਈ ਸੀ ਮੌਕਾ ਦੇਖਣ?
ਨਹੀਂ ਵੀਰ ਜੀ, ਹਜੇ ਤੱਕ ਤਾਂ ਨਹੀਂ ਆਏ ਹੈਗੇ।
ਕੀ ਮੰਗ ਰੱਖਦੇ ਜਿੱਦਾਂ ਪ੍ਰਸ਼ਾਸਨ ਕੋਲੋਂ ਆਪਾਂ, ਮਤਲਬ ਕਿ ਸ਼ਹਿਰ ਦੇ ਵਿੱਚ ਬੜੀਆਂ ਬੜੀਆਂ ਵਾਰਦਾਤਾਂ ਹੁੰਦੀਆਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਵੀਰ ਜੀ, ਅਸੀਂ ਇਹੀ ਕਹਿੰਦੇ ਹਾਂ ਕਿ ਕਾਰਵਾਈ ਕੀਤੀ ਜਾਵੇ, ਸਾਡੀ ਗੱਡੀ ਲੱਭੀ ਜਾਵੇ, ਹੈ ਨਾ। ਹੋਰ ਅਸੀਂ ਕੋਈ ਮੰਗ ਨਹੀਂ ਕਰਦੇ ਹੈਗੇ, ਪਰ ਜਿਹੜਾ ਇੰਨਾ ਆਹ ਕ੍ਰਾਈਮ ਵੱਧ ਗਿਆ, ਇਹ 'ਤੇ ਨੱਥ ਪਾਈ ਜਾਵੇ ਜੀ।
ਫਗਵਾੜਾ ਸ਼ਹਿਰ ਵਿੱਚ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਹੀ ਇਜ਼ਾਫਾ ਹੋ ਰਿਹਾ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਅਜਿਹਾ ਹੀ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਅਰੋੜਿਆ ਤਲਾਬ ਮਿਲ ਗੇਟ ਫਗਵਾੜਾ ਤੋਂ, ਜਿੱਥੇ ਕਿ ਘਰ ਦੇ ਬਾਹਰ ਖੜ੍ਹੀ ਵਰਨਾ ਕਾਰ ਨੂੰ ਰਾਤ ਦੋ ਵਜੇ ਦੇ ਕਰੀਬ ਚੋਰ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਬਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਗੱਡੀ ਚੋਰੀ ਹੋਣ ਦਾ ਉਸ ਸਮੇਂ ਪਤਾ ਲੱਗਾ ਜਦੋਂ ਉਹਨਾਂ ਦੇ ਫੋਨ ਤੇ ਟੋਲ ਪਲਾਜ਼ਾ ਵਾਲਿਆਂ ਦਾ ਮੈਸੇਜ ਆਇਆ। ਉਹਨਾਂ ਦੱਸਿਆ ਕਿ ਸੀਸੀਟੀਵੀ ਮੁਤਾਬਕ ਉਹਨਾਂ ਦੀ ਗੱਡੀ ਟੋਲ ਪਾਰ ਕਰਕੇ ਰਾਜਸਥਾਨ ਵਾਲੀ ਸਾਈਡ ਗਈ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੀ ਗੱਡੀ ਉਹਨਾਂ ਨੂੰ ਵਾਪਸ ਦਵਾਈ ਜਾਵੇ। ਜ਼ਿਕਰਯੋਗ ਹੈ ਕਿ ਫਗਵਾੜਾ ਸ਼ਹਿਰ ਵਿੱਚ ਕਾਰਾਂ ਚੋਰੀ ਹੋਣ ਦੀਆਂ ਕਈ ਵਾਰਦਾਤਾਂ ਵਾਪਰ ਚੁੱਕੀਆਂ ਨੇ। ਲੋੜ ਹੈ ਪੁਲਿਸ ਨੂੰ ਇਸ ਵੱਲ ਖਾਸ ਧਿਆਨ ਦੇਣ ਦੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।